ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਅੱਜ ਸਟੂਡੈਂਟ ਯੂਨੀਅਨ ਦੀ ਚੋਣ ਹੋ ਰਹੀ ਆ। ਅੱਜ ਸਵੇਰੇ 9:30 ਵਜੇ ਤੋਂ ਚੋਣ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ, VOTING ਸ਼ੁਰੂ ਹੋ ਚੁੱਕੀ ਆ ਤੇ 11 ਵਜੇ ਤੱਕ ਇਹ VOTING ਆ ਉਹ ਮੁਕੰਮਲ ਹੋ ਜਾਵੇਗੀ ਤੇ ਅੱਜ ਸ਼ਾਮ ਤੱਕ ਜਿਹੜੇ ਨਤੀਜੇ ਨੇ ਉਹ ਐਲਾਨ ਦਿੱਤੇ ਜਾਣਗੇ। ਅੱਜ ਸ਼ਾਮ ਤੱਕ ਜਿਹੜਾ ਪੰਜਾਬ ਯੂਨੀਵਰਸਿਟੀ ਨੂੰ ਉਹ ਨਵਾਂ ਪ੍ਰਧਾਨ ਮਿਲ ਜਾਵੇਗਾ, ਨਵੇਂ ਪ੍ਰਧਾਨ ਦੀ ਚੋਣ ਹੋ ਜਾਵੇਗੀ। ਸ਼ਾਮ ਤੱਕ ਉਹਨਾਂ ਦਾ ਨਾਮ ਅਨਾਉਂਸ ਹੋ ਜਾਵੇਗਾ। ਪ੍ਰਧਾਨਗੀ ਦੇ ਲਈ ਜਿਹੜੇ 8 ਉਮੀਦਵਾਰ ਸਾਹਮਣੇ ਆਏ ਨੇ, ਇਹਨਾਂ 8 ਉਮੀਦਵਾਰਾਂ ਦੇ ਵਿੱਚ 3 ਕੁੜੀਆਂ ਨੇ ਉਹ ਸਾਹਮਣੇ ਆਈਆਂ ਨੇ। ਤਿੰਨ ਕਹਿ ਦਈਏ ਕਿ ਤਿੰਨ ਕੁੜੀਆਂ ਨੇ ਜਿਹੜੀਆਂ ਪ੍ਰਧਾਨਗੀ ਦੀ ਚੋਣ ਦੇ ਮੈਦਾਨ ਦੇ ਵਿੱਚ ਉਤਰੀਆਂ ਨੇ। ਟੋਟਲ ਜੇ ਗੱਲ ਕਰ ਲਈਏ ਟੋਟਲ ਵੋਟਰਾਂ ਦੀ ਤਾਂ 16,000 ਦੇ ਕਰੀਬ ਟੋਟਲ ਵੋਟਰ ਨੇ, ਟੋਟਲ ਵਿਦਿਆਰਥੀ ਨੇ ਜਿਹੜੇ 8 ਉਮੀਦਵਾਰਾਂ ਦੇ ਵਿੱਚੋਂ ਆਪਣੇ ਅਹੁਦੇਦਾਰ ਦੀ ਚੋਣ ਕਰਨਗੇ ਤੇ ਇਹਨਾਂ 16,000 ਵੋਟਰਾਂ ਨੂੰ ਭੁਗਤਾਉਣ ਦੇ ਲਈ 174 ਪੋਲਿੰਗ ਬੂਥ ਬਣਾਏ ਗਏ ਨੇ ਜਿੱਥੇ ਵੋਟਾਂ ਪੈਣਗੀਆਂ ਤੇ 11 ਵਜੇ ਤੱਕ ਜਿਹੜੀਆਂ ਪੂਰੀਆਂ ਵੋਟਾਂ ਦਾ ਕੰਮ ਹੈ ਉਹ ਮੁਕੰਮਲ ਕਰ ਲਿਆ ਜਾਵੇਗਾ, ਪੂਰੀ VOTING ਹੋ ਜਾਵੇਗੀ ਤੇ ਫਿਰ ਗਿਣਤੀ ਸ਼ੁਰੂ ਹੋਵੇਗੀ ਤੇ ਸ਼ਾਮ ਤੱਕ ਜਿਹੜਾ ਨਤੀਜਾ ਹੈ ਉਸ ਨੂੰ ਐਲਾਨ ਦਿੱਤਾ ਜਾਵੇਗਾ। ਜਿਹੜਾ ਵੀ ਨਵਾਂ ਪ੍ਰਧਾਨ ਬਣੇਗਾ ਉਸ ਦਾ ਨਾਮ ਅਨਾਉਂਸ ਕਰ ਦਿੱਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਸਟੂਡੈਂਟ ਯੂਨੀਅਨ ਦੇ ਵਿੱਚ 8 ਉਮੀਦਵਾਰਾਂ ਨੇ ਜਿਹੜਾ ਆਪਣਾ ਨਾਮ ਅਜਮਾਇਆ ਹੈ, ਆਪਣੇ ਆਪ ਨੂੰ ਅਜਮਾਇਆ ਤੇ ਦੇਖਦੇ ਹਾਂ ਹੁਣ ਕਿਹੜਾ 16,000 ਵਿਦਿਆਰਥੀਆਂ ਦੀ ਨਜ਼ਰ 'ਚ ਖਰਾ ਉਤਰਦਾ ਤੇ ਇਹਨਾਂ 8 ਦੇ ਵਿੱਚੋਂ 3 ਕੁੜੀਆਂ ਨੇ ਜਿਨ੍ਹਾਂ ਨੇ ਚੋਣ ਮੈਦਾਨ ਦੇ ਵਿੱਚ ਆਪਣਾ ਪੈਰ ਧਰਿਆ। ਇਸ ਕਹਿ ਦਈਏ ਕਿ ਵੱਖਰੀਆਂ ਵੱਖਰੀਆਂ ਪਾਰਟੀਆਂ ਤੋਂ ਆਪਣੇ ਜਿਹੜੇ ਨਾਮਜ਼ਦਗੀ ਪੇਪਰ ਭਰੇ ਸੀਗੇ ਤੇ ਇਹਨਾਂ 8 ਉਮੀਦਵਾਰਾਂ ਦੇ ਵਿੱਚੋਂ ਅੱਜ ਇੱਕ ਜਿਹੜਾ ਉਹ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦਾ ਪ੍ਰਧਾਨ ਬਣੇਗਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਕਾਫੀ ਦਿਨਾਂ ਤੋਂ ਜਿਹੜੇ ਵੱਖਰੇ ਵੱਖਰੇ ਉਮੀਦਵਾਰ ਨੇ ਉਹ ਆਪਣੇ ਵੋਟਰਾਂ ਨੂੰ ਲੁਭਾਉਣ ਦੇ ਲਈ ਹਰ ਹਥਕੰਡਾ ਅਪਣਾ ਰਹੇ ਨੇ, ਹਰ ਸੰਭਵ ਕੋਸ਼ਿਸ਼ ਕਰ ਰਹੇ ਨੇ ਤਾਂ ਜੋ ਉਹ ਆਪਣੇ ਜਿਹੜੇ ਨਾਲ ਦੇ ਵਿਦਿਆਰਥੀ ਨੇ ਉਹਨਾਂ ਦੀ ਨਿਗਾਹ ਦੇ ਵਿੱਚ ਆ ਸਕਣ, ਉਹਨਾਂ ਦੀ ਨਿਗਾਹ 'ਚ ਚੰਗੇ ਬਣ ਸਕਣ ਤਾਂ ਜੋ ਉਹਨਾਂ ਨੂੰ ਆਪਣੀ ਵੋਟ ਦੇਣ ਤੇ ਉਹ ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਬਣ ਸਕਣ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ 8 ਉਮੀਦਵਾਰ ਨੇ, 8 ਦੇ ਵਿੱਚੋਂ ਜਿਹੜੇ 3 ਉਮੀਦਵਾਰ ਨੇ ਉਹ ਕੁੜੀਆਂ ਨੇ। ਉਹਨਾਂ ਦੇ ਵਿੱਚੋਂ ABP ਤੋਂ ਹੈਗੀ ਆ ਅਰਪਿਤਾ ਮਲਿਕ ਤੇ ASF ਤੋਂ ਹੈਗੀ ਆ ਅਲਕਾ, PSU ਲਲਕਾਰ ਤੋਂ ਸਾਰਾ ਉਮੀਦਵਾਰ ਆ। ਜਿਹੜੀ ਇਹ 3 ਕੁੜੀਆਂ ਨੇ ਜਿਨ੍ਹਾਂ ਨੇ ਆਪਣੇ ਨਾਮਜ਼ਦਗੀ ਪੇਪਰ ਭਰੇ ਨੇ ਤੇ CYSS ਤੋਂ ਪ੍ਰਿੰਸ ਚੌਧਰੀ ਨੇ, SOI ਤੋਂ ਤਰੁਣ ਸਿੱਧੂ ਨੇ, NSUI ਤੋਂ ਰਾਹੁਲ ਨੇ ਤੇ ਆਜ਼ਾਦ ਉਮੀਦਵਾਰ ਮੁਕਲਦੇਵ ਅਤੇ ਅਨੁਰਾਗ ਦਲਾਲ, ਇਹ ਜਿਹੜੇ ਦੋ ਨੇ ਇਹ ਆਜ਼ਾਦ ਉਮੀਦਵਾਰ ਨੇ ਤੇ ਟੋਟਲ 8 ਉਮੀਦਵਾਰ ਨੇ ਜਿਹੜੇ ਇਸ ਜੰਗ ਦੇ ਮੈਦਾਨ 'ਚ ਆਪਣਾ ਸਿੱਕਾ ਅਜ਼ਮਾ ਰਹੇ ਨੇ ਤੇ ਦੇਖਦੇ ਹਾਂ ਹੁਣ ਕਿਹਨੂੰ ਜਿਹੜੇ ਵਿਦਿਆਰਥੀ ਨੇ, 16,000 ਦੇ ਕਰੀਬ ਵਿਦਿਆਰਥੀ ਨੇ, ਵੋਟਰ ਨੇ, ਉਹ ਕਿਹੜੇ ਇਹਨਾਂ ਅੱਠਾਂ ਦੇ ਵਿੱਚੋਂ ਆਪਣਾ ਇੱਕ ਪ੍ਰਧਾਨ ਚੁਣਦੇ ਆ, ਆਪਣਾ ਅਹੁਦੇਦਾਰ ਚੁਣਦੇ ਆ। ਜੇ ਤੋਂ ਗੱਲ ਕਰ ਲਈਏ ਮੀਤ ਪ੍ਰਧਾਨ ਦੇ ਅਹੁਦੇ ਲਈ 4 ਉਮੀਦਵਾਰ ਨੇ ਜਿਹੜੇ ਉਹਨਾਂ ਨੇ ਪੈਰ ਧਰਿਆ, ਸਕੱਤਰ ਦੇ ਅਹੁਦੇ ਲਈ 4 ਉਮੀਦਵਾਰ ਨੇ, ਜੁਆਇੰਟ ਸੈਕਟਰੀ ਦੇ ਅਹੁਦੇ ਦੇ ਲਈ 6 ਉਮੀਦਵਾਰ ਨੇ ਜਿਹੜੀ ਆਪਣੀ ਕਿਸਮਤ ਅਜਮਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਸਟੂਡੈਂਟ ਯੂਨੀਅਨ ਦੀ ਜਿਹੜੀ ਬਾਡੀ ਬਣੂਗੀ ਉਸ ਦੇ ਵਿੱਚ ਟੋਟਲ ਉਮੀਦਵਾਰਾਂ ਦੇ ਵੱਲੋਂ ਜਿਹੜਾ ਆਪਣਾ ਸਿੱਕਾ ਅਜ਼ਮਾਇਆ ਜਾ ਰਿਹਾ ਤੇ ਦੇਖਦੇ ਹਾਂ ਹੁਣ ਕਿਹੜਾ ਪਾਰ ਲੰਘਦਾ। ਪੰਜਾਬ ਸਟੂਡੈਂਟ ਯੂਨੀਅਨ ਦੀ ਚੋਣ ਅੱਜ 9:30 ਵਜੇ ਤੋਂ ਸ਼ੁਰੂ ਹੋ ਗਈ ਆ ਤੇ 11 ਵਜੇ ਤੱਕ ਜਿਹੜੀ ਚੋਣ ਆ ਉਹ ਮੁਕੰਮਲ ਹੋ ਜਾਵੇਗੀ ਤੇ ਸ਼ਾਮ ਤੱਕ ਇਸ ਚੋਣ ਦੇ ਨਤੀਜੇ ਐਲਾਨ ਦਿੱਤੇ ਜਾਣਗੇ। 16,000 ਦੇ ਕਰੀਬ ਵਿਦਿਆਰਥੀ ਕਰਨਗੇ ਆਪਣੇ ਅਹੁਦੇਦਾਰ ਦੀ ਚੋਣ। 174 ਪੋਲਿੰਗ ਬੂਥ ਬਣਾਏ ਗਏ ਨੇ, ਜਿਸ ਦੇ ਵਿੱਚ 16,000 ਦੇ ਕਰੀਬ ਜਿਹੜੇ ਵਿਦਿਆਰਥੀ ਨੇ ਉਹ ਪੋਲਿੰਗ ਕਰਨਗੇ, ਵੋਟਾਂ ਪਾਉਣਗੇ ਆਪਣੇ 8 ਉਮੀਦਵਾਰਾਂ ਨੂੰ। ਪ੍ਰਧਾਨ ਦੇ ਅਹੁਦੇ ਦੇ ਲਈ 8 ਉਮੀਦਵਾਰਾਂ ਦੇ ਵੱਲੋਂ ਜਿਹੜੇ ਨਾਮਜ਼ਦਗੀ ਪੇਪਰ ਭਰੇ ਗਏ ਨੇ, ਜਿਨ੍ਹਾਂ ਦੇ ਵਿੱਚੋਂ 3 ਕੁੜੀਆਂ ਨੇ। ABVP ਤੋਂ ਹੈਗੀ ਆ ਅਰਪਿਤਾ ਮਲਿਕ, ASF ਤੋਂ ਅਲਕਾ, PSU ਲਲਕਾਰ ਤੋਂ ਸਾਰਾ। ਇਹ ਜਿਹੜੀਆਂ 3 ਕੁੜੀਆਂ ਨੇ ਇਹਨਾਂ ਦੇ ਵੱਲੋਂ ਜਿਹੜੇ ਇਹ ਕਹਿ ਦਈਏ ਕਿ ਮਹਿਲਾ ਉਮੀਦਵਾਰ ਬਣੀਆਂ ਨੇ, ਇਹਨਾਂ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਆਪਣਾ ਪੈਰ ਧਰਿਆ ਗਿਆ ਤੇ ਹੁਣ ਦੇਖਦੇ ਹਾਂ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਪ੍ਰਧਾਨ ਬਣਦੀ ਹੈ ਜਾਂ ਫਿਰ ਜਿਹੜੇ 5 ਮੁੰਡੇ ਬਚਦੇ ਨੇ ਉਹਨਾਂ ਦੇ ਵਿੱਚੋਂ ਕੋਈ ਪ੍ਰਧਾਨ ਬਣਦਾ। ਅੱਜ ਇਹਨਾਂ ਅੱਠਾਂ ਦੇ ਵਿੱਚੋਂ ਇੱਕ ਦੀ ਕਿਸਮਤ ਜਾਗੇਗੀ, ਇੱਕ ਜਿਹੜਾ ਚੋਣ ਮੈਦਾਨ ਜਿੱਤ ਜਾਵੇਗਾ, ਚੋਣ ਮੈਦਾਨ ਦੇ ਵਿੱਚ ਜਿਹੜਾ ਨਿੱਤਰੇਗਾ ਉਹ ਇੱਕ ਉਮੀਦਵਾਰ ਹੋਵੇਗਾ। 8 ਉਮੀਦਵਾਰਾਂ ਨੇ ਨਾਮਜ਼ਦਗੀ ਪੇਪਰ ਭਰੇ ਨੇ ਤੇ 16,000 ਦੇ ਕਰੀਬ ਜਿਹੜੇ ਵਿਦਿਆਰਥੀ ਨੇ ਉਹ ਇਹਨਾਂ ਦੀ ਕਿਸਮਤ ਦਾ ਫੈਸਲਾ ਕਰਨਗੇ, ਇਹਨਾਂ ਦੀ ਚੋਣ ਦਾ ਫੈਸਲਾ ਕਰਨਗੇ। ਅੱਜ ਪੰਜਾਬ ਯੂਨੀਵਰਸਿਟੀ ਨੂੰ ਨਵਾਂ ਪ੍ਰਧਾਨ ਮਿਲ ਜਾਵੇਗਾ, ਭਾਵ ਪੰਜਾਬ ਯੂਨੀਵਰਸਿਟੀ ਸਟੂਡੈਂਟ ਯੂਨੀਅਨ ਨੂੰ ਅੱਜ ਨਵਾਂ ਪ੍ਰਧਾਨ ਮਿਲ ਜਾਵੇਗਾ, ਸ਼ਾਮ ਤੱਕ ਉਸ ਨਾਮ ਦਾ ਐਲਾਨ ਹੋ ਜਾਵੇਗਾ।